ਦਲ ਖਾਲਸਾ ਦੇ ਬਾਨੀ ਭਾਈ ਗਜਿੰਦਰ ਸਿੰਘ ਆਪਣੀ ਸਤੱਤਰ ਸਾਲ ਦੀ ਉਮਰ ਭੋਗਣ ਤੋਂ ਬਾਅਦ ਲਾਹੌਰ ਦੇ ਇੱਕ ਹਸਪਤਾਲ 'ਚ ਅਕਾਲ ਚਲਾਣਾ ਕਰ ਗਏ ਹਨ। ਉਹ ਕੁਝ ਦਿਨਾਂ ਤੋਂ ਦਿਲ ਦਾ ਦੌਰਾ ਪੈਣ ਕਾਰਨ ਇੱਥੇ ਜੇਰੇ ਇਲਾਜ ਸਨ। ਉਹ ਗੁਰੂ ਨਾਲ ਆਪਣੀ ਪ੍ਰੀਤ ਤੋੜ ਨਿਭਾ ਗਏ। ਉਹਨਾਂ ਨੂੰ ਜਲਾਵਤਨ ਕੌਮੀ ਜਰਨੈਲ ਦੇ ਨਾਮ ਨਾਲ ਜਾਣਿਆ ਜਾਂਦਾ ਸੀ। ਭਾਈ ਗਜਿੰਦਰ ਸਿੰਘ ਨੇ ਹੀ ਸਿੱਖ ਜਥੇਬੰਦੀ ਦਲ ਖਾਲਸਾ ਦੀ ਸਥਾਪਨਾ ਕੀਤੀ ਸੀ। ਖਬਰਾਂ ਅਨੁਸਾਰ ਦਿਲ ਦਾ ਦੌਰਾ ਪੈਣ ਤੋਂ ਬਾਅਦ ਭਾਈ ਗਜਿੰਦਰ ਸਿੰਘ ਖਾਲਸਾ ਨੂੰ ਲਾਹੌਰ ਦੇ ਹਸਪਤਾਲ ਵਿੱਚ ਦਾਖਲ ਕੀਤਾ ਗਿਆ ਸੀ। ਭਾਈ ਗਜਿੰਦਰ ਸਿੰਘ ਜਲਦੀ ਤੰਦਰੁਸਤ ਹੋ ਰਹੇ ਸਨ, ਅਚਾਨਕ ਉਹਨਾਂ ਦੀ ਤਬੀਅਤ ਖਰਾਬ ਹੋ ਗਈ। ਭਾਈ ਸਾਹਿਬ ਦੇ ਕਈ ਨਜ਼ਦੀਕੀ ਉਹਨਾਂ ਦੀ ਮੌਤ ਨੂੰ ਸੰਦੇਹਪੂਰਨ ਦੱਸ ਰਹੇ ਹਨ। ਪਾਕਿਸਤਾਨ ਏਜੰਸੀਆਂ ਵੱਲੋਂ ਉਹਨਾਂ ਦਾ ਗੁਪਤ ਤਰੀਕੇ ਸੰਸਕਾਰ ਕਰ ਦੇਣ ਦੀ ਵੀ ਖਬਰ ਹੈ। ਉਸ ਸਮੇਂ ਏਜੰਸੀਆਂ ਦੇ ਉੱਚ ਅਧਿਕਾਰੀ ਤੋਂ ਇਲਾਵਾ ਗ੍ਰੰਥੀ ਸਿੰਘ ਹੀ ਮੌਜੂਦ ਦੱਸਿਆ ਜਾ ਰਿਹਾ ਹੈ। ਇਹ ਕੌਮੀ ਜਰਨੈਲ ਉੱਨੀ ਸੌ ਇਕਾਸੀ ਤੋਂ ਪਾਕਿਸਤਾਨ ਰਹਿ ਰਹੇ ਸਨ। ਆਪਣੀ ਕੌਮ ਦੇ ਲੋਕਾਂ ਨਾਲ ਜੁੜੇ ਰਹਿਣ ਲਈ ਉਹ ਸੋਸ਼ਲ ਮੀਡੀਆ ਤੇ ਆਪਣੇ ਅਕਾਊਂਟ ਬਣਾਉਂਦੇ ਸਨ, ਪਰ ਭਾਰਤ ਸਰਕਾਰ ਉਹਨਾਂ ਦੇ ਖਾਤਿਆਂ ਨੂੰ ਰੱਦ ਕਰਵਾ ਦਿੰਦੀ ਸੀ। ਸਰਕਾਰ ਨੇ ਉਹਨਾਂ ਨੂੰ ਆਪਣੀ ਕੌਮ ਨਾਲੋਂ ਤੋੜੀ ਰੱਖਣ ਲਈ ਹਰ ਯਤਨ ਕੀਤਾ, ਪਰ ਭਾਈ ਸਾਹਿਬ ਵੀ ਸਿਦਕ ਦੇ ਪੱਕੇ ਹੋਣ ਕਰਕੇ ਕੌਮੀ ਲੋਕਾਂ ਨਾਲ ਜੁੜੇ ਰਹਿਣ ਲਈ ਪੂਰਾ ਸਰਗਰਮ ਰਹੇ। ਭਾਈ ਗਜਿੰਦਰ ਸਿੰਘ ਉਨੱਤੀ ਸਤੰਬਰ ਉੱਨੀ ਸੌ ਇਕਾਸੀ ਵਿੱਚ ਦਲ ਖਾਲਸਾ ਦੇ ਮੈਂਬਰਾਂ ਨਾਲ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਿਆ ਦੀ ਗ੍ਰਿਫਤਾਰੀ ਦੇ ਰੋਸ ਵਿੱਚ ਏਅਰ ਇੰਡੀਆ ਦਾ ਜਹਾਜ਼ ਅਗਵਾ ਕਰਕੇ ਲਾਹੌਰ ਲੈ ਗਏ ਸਨ, ਜਿੱਥੇ ਉਸ ਨੂੰ ਅਤੇ ਸਾਥੀਆਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਸੀ। ਤੇਰਾਂ ਸਾਲ ਚਾਰ ਮਹੀਨੇ ਦੀ ਕੈਦ ਤੋਂ ਬਾਅਦ ਗਜਿੰਦਰ ਸਿੰਘ ਨੇ ਪਾਕਿਸਤਾਨ ਵਿੱਚ ਹੀ ਰਹਿਣ ਦਾ ਮਨ ਬਣਾ ਲਿਆ ਸੀ, ਜਿੱਥੇ ਉਹ ਆਖਰੀ ਸਮੇਂ ਤੱਕ ਰਹੇ। ਉਹ ਆਪਣੀਆਂ ਭਾਵਨਾਵਾਂ ਲੇਖਾਂ ਅਤੇ ਕਵਿਤਾਵਾਂ ਰਾਹੀਂ ਪ੍ਰਗਟ ਕਰਨ ਵਿੱਚ ਮਾਹਿਰ ਸਨ। ਉਹਨਾਂ ਦੀ ਕਿਤਾਬ ਲਕੀਰ ਬਹੁਤ ਪ੍ਰਸਿੱਧ ਹੈ। ਉਹ ਉੱਨੀ ਸੌ ਸੱਤਰ ਵਿੱਚ ਡੇਰਾ ਬੱਸੀ ਵਿਖੇ ਉਸ ਵੇਲੇ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਜਲਸੇ ਦੌਰਾਨ ਮੂੰਹ ਤੇ ਪਰਚੇ ਸੁੱਟਣ ਕਾਰਨ ਪੁਲਿਸ ਤਸ਼ੱਦਦ ਦਾ ਸ਼ਿਕਾਰ ਹੋਣ ਕਾਰਨ ਚਰਚਾ ਵਿੱਚ ਰਹੇ। ਉੱਨੀ ਸੌ ਪੰਝੱਤਰ ਵਿੱਚ ਉਹਨਾਂ ਦੀ ਕਿਤਾਬ ਪੰਜ ਤੀਰ ਹੋਰ ਅਤੇ ਦੇਸ਼ ਵਿਰੋਧੀ ਹੋਣ ਦਾ ਦੋਸ਼ ਲਾ ਕੇ ਉਹਨਾਂ ਦੇ ਭਾਰਤ ਆਉਣ ਤੇ ਪਾਬੰਦੀ ਲਾ ਦਿੱਤੀ ਗਈ ਸੀ। ਉਹਨਾਂ ਦਾ ਸਾਰਾ ਪਰਿਵਾਰ, ਜਿਸ ਵਿੱਚ ਉਹਨਾਂ ਦੀ ਪਤਨੀ ਮਨਜੀਤ ਕੌਰ ਅਤੇ ਧੀ ਬਿਕਰਮਜੀਤ ਕੌਰ ਤੇ ਜਵਾਈ ਗੁਰਪ੍ਰੀਤ ਸਿੰਘ ਕਦੇ ਇਕੱਠੇ ਨਹੀਂ ਰਹਿ ਸਕੇ। ਉਹ ਖੁਦ ਪਾਕਿਸਤਾਨ ਵਿੱਚ, ਉਹਨਾਂ ਦੀ ਧੀ ਇੰਗਲੈਂਡ ਵਿੱਚ ਅਤੇ ਪਤਨੀ ਮਨਜੀਤ ਕੌਰ ਜਰਮਨ ਰਹਿੰਦੇ ਸਨ। ਮਨਜੀਤ ਕੌਰ ਦੋ ਹਜ਼ਾਰ ਅਠਾਰਾਂ ਵਿੱਚ ਦੋ ਹਜ਼ਾਰ ਅਠਾਰਾਂ ਵਿੱਚ ਜਰਮਨ ਦੇ ਇੱਕ ਹਸਪਤਾਲ ਵਿੱਚ ਅਕਾਲ ਚਲਾਣਾ ਕਰ ਗਏ ਸਨ। ਬੀਤੇ ਦਿਨ ਉਹਨਾਂ ਦੇ ਅਕਾਲ ਚਲਾਣੇ ਦੀ ਖਬਰ ਨੇ ਜਿੱਥੇ ਪੂਰੀ ਸਿੱਖ ਕੌਮ ਨੂੰ ਝੰਜੋੜਿਆ ਹੈ, ਉੱਥੇ ਕੌਮ ਉਹਨਾਂ ਦੇ ਸਿੱਖੀ ਸਿਦਕ ਦੀ ਵੀ ਪ੍ਰਸ਼ੰਸਾ ਕਰ ਰਹੀ ਹੈ।